Punjab Unique Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕਪੂਰਥਲਾ ਵਿੱਚ ਅੱਜ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕਿ ਜੀ ਦੇ ਪਾਵਨ ਪ੍ਰਗਟ ਦਿਵਸ ਨੂੰ ਸਮਰਪਿਤ ਇੱਕ ਵਿਸ਼ਾਲ ਸ਼ੋਭਾ ਯਾਤਰਾ ਪੂਰੇ ਸ਼ਹਿਰ ਵਿੱਚ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਨਾਲ ਕੱਢੀ ਗਈ। ਇਸ ਵਿੱਚ ਹਜ਼ਾਰਾਂ ਸ਼ਰਧਾਲੂਆਂ ਨੇ ਹਿੱਸਾ ਲਿਆ, ਭਗਵਾਨ ਵਾਲਮੀਕਿ ਜੀ ਦਾ ਗੁਣਗਾਨ ਕੀਤਾ। ਸ਼ੋਭਾ ਯਾਤਰਾ ਦੌਰਾਨ ਪੂਰੇ ਸ਼ਹਿਰ ਦੀਆਂ ਗਲੀਆਂ ਸ਼ਰਧਾ ਨਾਲ ਗੂੰਜ ਉੱਠੀਆਂ। ਸ਼ੋਭਾ ਯਾਤਰਾ ਦੌਰਾਨ ਵੱਖ-ਵੱਖ ਝਾਕੀਆਂ, ਧਾਰਮਿਕ ਕੀਰਤਨ ਅਤੇ ਪੂਰੇ ਸ਼ਹਿਰ ਵਿੱਚ ਭਗਤੀ ਭਾਵਨਾ ਦਾ ਮਾਹੌਲ ਦਿਖਾਈ ਦਿੱਤਾ।
ਮੋਰਚੇ ਵੱਲੋਂ ਜੋ ਉਪਰਾਲਾ ਕੀਤਾ ਗਿਆ, ਵਿਸ਼ਾਲ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ। ਮੈਂ ਇੱਥੇ ਹੀ ਵਾਲਮੀਕੀ ਨੌਜਵਾਨ ਸਭਾ ਵੱਲੋਂ ਰੋਸ਼ਨ ਸੱਭਰਵਾਲ ਜੀ ਦਾ ਔਰ ਅਰਜਨ ਸੱਭਰਵਾਲ ਜੀ, ਅਰੁਣ ਸੱਭਰਵਾਲ ਜੀ ਔਰ ਸ਼ਾਰਪ ਸੱਭਰਵਾਲ ਜੀ, ਬਬਲੂ ਥਾਪਰ ਜੀ ਦਾ, ਜਿੰਨੀ ਵੀ ਇਹਨਾਂ ਦੀ ਟੀਮ ਆ, ਵਾਲਮੀਕੀ ਨੌਜਵਾਨ ਸਭਾ ਵੱਲੋਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹ ਹਰ ਸਾਲ ਇਸ ਤਰ੍ਹਾਂ ਹੀ ਵਾਲਮੀਕੀ ਨੌਜਵਾਨ ਸਭਾ ਦਾ ਸਵਾਗਤ ਕਰਦੇ ਆ। ਵਾਲਮੀਕੀ ਨੌਜਵਾਨ ਸਭਾ ਹਮੇਸ਼ਾ ਹੀ ਰੋਸ਼ਨ ਸੱਭਰਵਾਲ ਜੀ ਨਾਲ ਖੜੇ ਰਹੇਗੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਦੇਖੋ, ਇਹ ਸ਼ਰਧਾ ਵਾ ਸ਼ਹਿਰ ਦੀ ਜੋ ਭਗਵਾਨ ਵਾਲਮੀਕੀ ਮਹਾਰਾਜ ਦੀ ਯਾਤਰਾ ਆ ਰਹੀ। ਦੇਖੋ ਲੋਕੀ ਕਿੱਦਾਂ ਪਟਾਕੇ ਚਲਾ ਰਹੇ ਆ, ਲੋਕਾਂ ਨੇ ਸਵਾਗਤ ਕਿੰਨਾ ਨਿੱਘਾ ਕੀਤਾ ਵਾ ਸ਼ਹਿਰ ਨਿਵਾਸੀਆਂ ਦਾ। ਇਸ ਕਰਕੇ ਅਸੀਂ ਬਹੁਤ ਵਾਲਮੀਕੀ ਨੌਜਵਾਨ ਸਭਾ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਵਿਸ਼ਾਲ ਮਹੱਲਾ ਸ਼ਹਿਰੀਆ ਤੋਂ ਆ ਰਹੀ ਸੀ, ਉਹਦਾ ਨਿੱਘਾ ਸਵਾਗਤ ਕੀਤਾ। ਅਸੀਂ ਆਪਣੀ ਵਾਲਮੀਕੀ ਨੌਜਵਾਨ ਸਭਾ ਵੱਲੋਂ ਇਹਨਾਂ ਦਾ ਤਹਿ ਦਿਲੋਂ ਅਮਨ ਸਹੋਤਾ ਜੀ ਔਰ ਕਰਨ ਸਹੋਤਾ ਜੀ ਔਰ ਸਾਹਿਲ ਰਾਜਪੂਤ ਜੀ, ਆਪਣੇ ਜਿੰਨੇ ਵੀ ਇਹਨਾਂ ਦੇ ਵੀਰ ਸਟੇਜ ਤੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਵਿਸ਼ਾਲ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ। ਮੇਰਾ ਵੀਰ ਅਮਨ ਸਹੋਤਾ ਹਰ ਸਾਲ ਇੱਦਾਂ ਹੀ ਸਵਾਗਤ ਕਰਦਾ ਵਾ। ਅਮਨ ਸਹੋਤਾ ਜੀ ਸਾਡੇ ਹਰ ਸਾਲ ਇੱਥੇ ਵਿਸ਼ਾਲ ਸ਼ੋਭਾ ਯਾਤਰਾ ਦਾ ਸਵਾਗਤ ਕਰਦੇ ਆ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਇਹ ਫੋਟੋ ਗਲਤ ਆਈ ਤੇ ਦੇਖ ਲਈ।
ਵਾਲਮੀਕੀ ਮਹਾਰਾਜ ਨੌਜਵਾਨ ਕਪੂਰਥਲਾ, ਸਾਡੇ ਕੋਮਲ ਸਹੋਤਾ ਜੀ ਜਿਹੜਾ ਦੇ ਪਿਆਰ ਦੇ ਨਾਲ ਸਾਰਾ ਸਮਾਜ ਸਾਡਾ ਇੱਕ ਜੁੱਟ ਵਾ, ਤੇ ਮੈਂ ਇਹੀ ਗੁੰਜਾਇਸ਼ ਕਰਦਾ ਵਾ ਗਾਂਹ ਵੀ ਇੱਕ ਜੁੱਟ ਰਹੇ।
ਸਰ, ਕੀ ਸੁਰੱਖਿਆ ਪ੍ਰਬੰਧ ਕੀਤੇ ਗਏ ਜਿਹੜਾ ਅੱਜ ਵਾਲਮੀਕੀ ਮਹਾਰਾਜ ਦੇ ਜਨਮ ਉਤਸਵ ਜਿਹੜੀ ਸ਼ੋਭਾ ਯਾਤਰਾ ਨਿਕਲੀ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੇ ਸਾਰਿਆਂ ਨੂੰ ਭਗਵਾਨ ਵਾਲਮੀਕਿ ਜੀ ਦਾ ਪ੍ਰਗਟ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਸਾਡੇ ਪੁਖਤਾ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਆ, ਜਿਹਦੇ ਵਿੱਚ ਸੈਕਟਰ ਵਾਈਜ਼ ਸੈਕਟਰ ਬਣਾ ਕੇ ਡਿਊਟੀਆਂ ਲਗਾਈਆਂ ਗਈਆਂ। ਸ਼ਹਿਰ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀਆਂ ਕੀਤੀਆਂ ਗਈਆਂ, ਜਿੱਥੋਂ ਟ੍ਰੈਫਿਕ ਡਿਵਰਸ਼ਨ ਦਿੱਤੀਆਂ ਗਈਆਂ, ਜਿਹਦੇ ਵਿੱਚ ਸਾਡੇ ਨਾਲ ਟ੍ਰੈਫਿਕ ਇੰਚਾਰਜ, PCR incharge, SHO ਕੋਤਵਾਲੀ, SHO ਸਦਰ ਤੇ ਡੀਪੀਓ ਦਾ ਵੀ ਫੋਰਸ ਸ਼ਾਮਲ ਹੈ।
ਸਰ, ਕਿੰਨੇ ਕੁ ਮੁਲਾਜ਼ਮ ਹੈਗੇ ਜਿਹੜੇ ਸ਼ੋਭਾ ਯਾਤਰਾ ਦੇ ਤੈਨਾਤ ਕੀਤੇ ਗਏ ਨੇ?
ਇਹਦੇ ਵਿੱਚ 100-150 ਦੇ ਕਰੀਬ ਮੁਲਾਜ਼ਮ ਜਿਹੜੇ ਲੱਗੇ ਹੋਏ ਆ ਤੇ ਕਮਿਸ਼ਨਰ ਟ੍ਰੈਫਿਕ ਦੇ ਮੁਲਾਜ਼ਮ।
ਕੋਈ ਮੈਸੇਜ ਕਨਵੇ ਕਰਨਾ ਚਾਹੋਗੇ ਪਬਲਿਕ ਨੂੰ ਵੀ?
ਹਾਂਜੀ, ਸਾਡੀ ਸਾਰਿਆਂ ਨੂੰ ਪਬਲਿਕ ਨੂੰ ਅਪੀਲ ਹੈ ਕਿ ਮਰਿਆਦਾ ਬਣਾਈ ਰੱਖਣ ਤੇ ਪੀਸਫੁਲ ਤਰੀਕੇ ਦੇ ਨਾਲ ਜਿਹੜੇ ਟ੍ਰੈਫਿਕ ਦੀਆਂ ਹਦਾਇਤਾਂ ਪਾਬੰਦੀਆਂ ਲੱਗੀਆਂ, ਉਹਦੀ ਪਾਲਣਾ ਕਰਨ, ਤਾਂ ਜੋ ਜਿਹੜੀ ਸ਼ੋਭਾ ਯਾਤਰਾ ਆ ਪੀਸਫੁਲ ਤਰੀਕੇ ਨਾਲ।
ਮੈਂ ਆਮ ਆਦਮੀ ਪਾਰਟੀ ਵੱਲੋਂ, ਪੂਰੇ ਪੰਜਾਬ ਵੱਲੋਂ ਸ਼ੋਭਾ ਯਾਤਰਾ ਦੀ ਵਧਾਈ ਦਿੰਦਾ ਔਰ ਮੈਂ ਆਸ਼ਵਾਸਨ ਦਿੰਦਾ ਕਿ ਮੇਰੇ ਸਮਾਜ ਲਈ ਹਰ ਜੋ ਵੀ ਕੰਮ ਮੇਰੇ ਜ਼ਿੰਮੇ ਲਾਇਆ ਕਰੂੰਗਾ, ਮੈਂ ਪੂਰਾ ਕਰੂੰਗਾ। ਬਸ ਇੰਨਾ ਹੀ।
ਸਾਡੀ ਭਗਵਾਨ ਵਾਲਮੀਕ ਜੀ ਦੀ 7 ਤਰੀਕ ਨੂੰ ਪ੍ਰਗਟ ਦਿਵਸ ਹੈ। ਅੱਜ ਸ਼ੋਭਾ ਯਾਤਰਾ ਬੜੀ ਧੂਮ-ਧਾਮ ਨਾਲ ਨੌਜਵਾਨ ਸਭਾ ਵੱਲੋਂ ਅਤੇ ਸਾਡੇ ਸਮਾਜ ਵੱਲੋਂ ਮਿਲ ਕੇ ਕੱਢੀ ਜਾ ਰਹੀ ਹੈ। ਅੱਜ ਦੇ ਦਿਨ ਮੈਂ ਇਹੀ ਕਹਾਂਗਾ, ਰਾਸ਼ਟਰੀ ਵਾਲਮੀਕੀ ਸੰਘਰਸ਼ ਦੇ ਮੋਰਚੇ ਦਾ ਪ੍ਰਧਾਨ ਹੋਣ ਦੇ ਨਾਤੇ, ਕਿ ਮੈਂ ਭਗਵਾਨ ਵਾਲਮੀਕੀ ਦੇ ਚਰਨਾਂ ਅੱਗੇ ਅਰਦਾਸ ਕਰਦਾ ਵਾਂ ਕਿ ਸਾਡਾ ਦੇਸ਼ ਜਿਹੜੇ ਦੁੱਗਣੀ ਰਾਤ ਚੁਗਣੀ ਤਰੱਕੀ ਕਰੇ ਅਤੇ ਸਾਰੇ ਲੋਕ ਸ਼ਾਂਤੀ ਦੇ ਨਾਲ ਰਹਿਣ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਜਿਹੜੀ ਸ਼ੋਭਾ ਯਾਤਰਾ ਸੰਬੰਧ ਵਿੱਚ ਕੀ ਮੈਸੇਜ ਕਨਵੇ ਕਰਨਾ ਚਾਹੋਗੇ ਤੇ ਕਿਸ ਤਰੀਕੇ ਨਾਲ ਸ਼ੋਭਾ ਯਾਤਰਾ ਦਾ ਉਤਸ਼ਾਹ ਵਧਿਆ?
ਅੱਜ ਦਾ ਦਿਹਾੜਾ ਜੋ ਹੈ ਪਵਿੱਤਰ ਦਿਹਾੜਾ, ਜੋ ਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਬੜੀ ਧੂਮ-ਧਾਮ ਤੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਉਸੇ ਨਿਮਿਤ ਵਿੱਚ ਅੱਜ ਸ਼ੋਭਾ ਯਾਤਰਾ ਜੋ ਹੈ ਮਹੱਲਾ ਸ਼ਹਿਰੀਆਂ ਤੋਂ ਸਮੂਹ ਬਰਾਦਰੀ ਦੀ ਵੱਖ-ਵੱਖ ਚੌਂਕਾਂ ਤੋਂ ਸ਼ਹਿਰ ਵਿੱਚ ਹੁੰਦੀ ਹੋਈ ਮੁੜ ਇੱਥੇ ਪ੍ਰਾਪਤ ਹੋਏਗੀ। ਤਾਂ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਇਸ ਦਿਹਾੜੇ ਦੀ ਸ਼ੁਭ ਕਾਮਨਾਵਾਂ ਦਿੰਦਾ ਹਾਂ ਅਤੇ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸ਼ਾਮਲ ਹੋਏ, ਕਿਸ ਤਰ੍ਹਾਂ ਦੇਖਦੇ ਸਾਰਾ ਕੁਝ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਇਹ ਜੋ ਅੱਜ ਸ਼ੋਭਾ ਯਾਤਰਾ ਭਗਵਾਨ ਵਾਲਮੀਕ ਮਹਾਰਾਜ ਦੇ ਪ੍ਰਗਟ ਦਿਵਸ ਦੇ ਉਪਲਕਸ਼ ਵਿੱਚ ਕੱਢੀ ਜਾ ਰਹੀ ਹੈ, ਮੇਰੇ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਮਹੱਲਾ ਨਿਵਾਸੀਆਂ ਨੂੰ, ਸਾਡੇ ਤਮਾਮ ਲੀਡਰ ਸਾਹਿਬਾਨਾਂ ਨੂੰ, ਜੀ ਆਇਆਂ ਨੂੰ ਤੇ ਲੱਖ ਲੱਖ ਵਧਾਈਆਂ।
ਦੇ ਪ੍ਰਗਟ ਦਿਵਸ ਸੰਬੰਧ ਵਿੱਚ ਨੌਜਵਾਨ ਸਭਾ ਕਪੂਰਥਲਾ ਵੱਲੋਂ ਜੋ ਇਹ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਉਸ ਦੀਆਂ ਮੈਂ ਪ੍ਰਬੰਧਕ ਵੀਰਾਂ ਨੂੰ ਵੀ, ਸਮੁੱਚੇ ਸ਼ਹਿਰ ਵਾਸੀਆਂ ਨੂੰ ਵੀ ਲੱਖ ਲੱਖ ਵਧਾਈ ਪੇਸ਼ ਕਰਦਾ ਤੇ ਭਗਵਾਨ ਵਾਲਮੀਕ ਦੇ ਚਰਨਾਂ 'ਤੇ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਸਾਨੂੰ ਸਾਰਿਆਂ ਨੂੰ ਸ਼ਹਿਰ ਵਿੱਚ ਆਪਸੀ ਭਾਈਚਾਰਾ, ਆਪਣੀ ਦੇਸ਼, ਕੌਮ ਅਤੇ ਸਮਾਜ ਦੀ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ।
ਬੋਲ ਮਹਰਸ਼ੀ ਵਾਲਮੀਕੀ ਜੀ ਕੀ ਜੈ।
ਸਾਰਾ ਅੱਜ ਤੁਸੀਂ ਸ਼ੋਭਾ ਯਾਤਰਾ ਦੇ ਵਿੱਚ ਆਏ ਤਾਂ ਕਿੱਦਾਂ ਮਹਿਸੂਸ ਕਰ ਰਹੇ ਤੇ ਕਿੱਦਾਂ ਉਤਸ਼ਾਹ ਦੇਖਦੇ ਹੋ?
ਦੇਖੋ ਜੀ, ਇਹ ਉਤਸ਼ਾਹ ਕੱਲਾ ਕਪੂਰਥਲਾ ਨਿਵਾਸੀਆਂ ਨਹੀਂ, ਪੂਰੇ ਸੰਸਾਰ ਭਰ 'ਚ ਆ। ਮਹਰਸ਼ੀ ਵਾਲਮੀਕੀ ਜੀ ਜੋ ਜਿਨ੍ਹਾਂ ਨੇ ਸੇਧ ਦਿੱਤੀ ਸਾਰੇ ਸਮਾਜ ਨੂੰ, ਜਿਨ੍ਹਾਂ ਦੀ ਬਦੌਲਤ ਰਮਾਇਣ ਲਿਖੀ ਗਈ, ਜਿਨ੍ਹਾਂ ਦੀ ਬਦੌਲਤ ਸਾਰਾ ਭਗਵਾਨ ਰਾਮ ਜੀ ਦਾ ਕਿਰਦਾਰ ਸਾਰਾ ਕੁਝ ਸਾਹਮਣੇ ਆਇਆ, ਔਰ ਉਹਨਾਂ ਨੂੰ ਬਹੁਤ ਸ਼ਤ ਸ਼ਤ ਨਮਨ ਮਹਰਸ਼ੀ ਵਾਲਮੀਕੀ ਜੀ ਨੂੰ।
ਤੁਸੀਂ ਅੱਜ ਦੇ ਦਿਹਾੜੇ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਦੇ ਦਿਹਾੜੇ ਤੇ ਸਾਡੀਆਂ ਜਿੰਨੀਆਂ ਡਿਸਪਲਿਨ ਫੋਰਸਸ ਬਾਰਡਰਾਂ ਤੇ ਜਿਹੜੇ ਸਾਡੇ ਫੌਜੀ ਜਵਾਨ ਬੈਠੇ ਨੇ, ਮਹਰਸ਼ੀ ਵਾਲਮੀਕੀ ਦਾ ਆਸ਼ੀਰਵਾਦ ਸਦਾ ਉਹਨਾਂ ਦੇ ਸਿਰ ਦੇ ਉੱਤੇ ਰਵੇ, ਹਮੇਸ਼ਾ ਸਾਰੇ ਭਾਈਚਾਰਕ ਸਾਂਝਾਂ ਮਜ਼ਬੂਤ ਰਹਿਣ। ਜੈ ਹਿੰਦ, ਜੈ ਭਾਰਤ, ਵੰਦੇ ਮਾਤਰਮ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਭਗਵਾਨ ਵਾਲਮੀਕੀ ਦੇ ਪ੍ਰਗਟ ਦਿਵਸ ਦੀ ਮੈਂ ਬੀਰਾਂ ਵੱਲੋਂ, ਆਪਣੇ ਸ਼ਹਿਰ ਵੱਲੋਂ ਔਰ ਸਾਰੀ ਹੀ ਟੀਮ ਵੱਲੋਂ ਲੱਖ ਲੱਖ ਵਧਾਈ ਦਿੰਦਾ। ਬੜਾ ਖੁਸ਼ੀ ਦਾ ਮਾਹੌਲ ਆ, ਮੈਨੂੰ ਬੜਾ ਅੱਛਾ ਲੱਗਾ। ਹਰ ਸਾਲ ਦੀ ਤਰ੍ਹਾਂ ਓਨੀ ਹੀ ਰੌਣਕ ਆ ਔਰ ਮੈਂ ਕਹਿੰਦਾ ਭਗਵਾਨ ਅੱਗੇ ਅਰਦਾਸ ਕਰਨਾ, ਪ੍ਰਾਰਥਨਾ ਕਰਨਾ ਵੀ ਰੌਣਕ ਹੋਰ ਵਧੇ ਔਰ ਸਾਰੇ ਭਰਾ ਹੀ ਇਕੱਠੇ ਹੋ ਕੇ ਯਾਤਰਾ ਦੀ ਸ਼ੋਭਾ ਵਧਾਈਏ ਤੇ ਪਰਮਾਤਮਾ ਭਗਵਾਨ ਦੇ ਗੁਣ ਗਾਈਏ। ਜੈ ਸ਼੍ਰੀ ਰਾਮ। ਵਾਲਮੀਕੀ ਧਰਮ ਕੀ ਜੈ, ਜੈ ਹੋ।
ਸ਼ਹਿਰ ਦੀ ਏਕਤਾ ਨੂੰ ਲੈ ਕੇ ਕਿੱਦਾਂ ਤੁਸੀਂ ਮੈਸੇਜ ਕਨਵੇ ਕਰਨਾ ਚਾਹੋਗੇ?
ਹਾਂ, ਮੈਸੇਜ ਮੈਂ ਇਹੀ ਕਨਵੇ ਕਰਨਾ ਵੀ ਜਿੱਦਾਂ ਆਹ ਰੌਣਕ ਲੱਗੀ ਹੋਈ ਆ, ਠੀਕ ਆ, ਹਰ ਮੇਲੇ 'ਚ, ਹਰ ਫੰਕਸ਼ਨ ਇੱਦਾਂ ਰੌਣਕ ਲੱਗੇ ਔਰ ਸਾਡਾ ਸ਼ਹਿਰ ਇੱਦਾਂ ਖੁਸ਼ਮਈ ਰਵੇ। ਜੈ ਸ਼੍ਰੀ ਰਾਮ, ਜੈ ਵਾਲਮੀਕੀ ਮਹਾਰਾਜ ਕੀ।
ਦੇਖੋ ਜੀ, ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰਗਟ ਦਿਹਾੜਾ ਆ ਔਰ ਆਲ ਵਰਲਡ ਦੇ ਵਿੱਚ ਮਨਾ ਹੋ ਰਿਹਾ, ਕਿਉਂਕਿ ਵਾਲਮੀਕ ਮਹਾਰਾਜ ਨੇ ਜਿੱਦਾਂ ਭਾਈ ਨੇ ਦੱਸਿਆ ਪਹਿਲਾਂ ਕਿ ਰਮਾਇਣ ਲਿਖੀ ਤੇ ਉਹਨਾਂ ਨੇ ਸਾਨੂੰ ਰਾਮ ਜੀ ਦੇ ਪਾਤਰ ਜੋ ਬਹੁਤ ਵਧੀਆ ਉਹਨਾਂ ਦੇ ਕਿਰਦਾਰ ਬਾਰੇ ਸਾਨੂੰ ਜਾਣਨ ਹੋਇਆ ਔਰ ਰਾਵਣ ਬਾਰੇ ਵੀ ਪਤਾ ਲੱਗਿਆ। ਸੋ ਮੈਂ ਤਾਂ ਇਹੀ ਮੈਸੇਜ ਦਊਂਗਾ ਕਿ ਜਿਹੜਾ ਇਹ ਪ੍ਰਗਟ ਦਿਹਾੜਾ ਆ, ਇਹ ਸਾਂਝੀਵਾਲਤਾ ਦਾ ਪ੍ਰਤੀਕ ਆ ਔਰ ਸਾਰਿਆਂ ਨੂੰ ਬੜੀ ਧੂਮਧਾਮ ਦੇ ਨਾਲ ਮਨਾਉਣਾ।
ਤੇ ਮੈਂ
ਹਰ ਦੇਸ਼ ਤੇ ਸਮਾਜ ਦੇ ਵਿੱਚ ਭਾਈਚਾਰਕ ਸਾਂਝ ਦੀ ਲੋੜ ਹੁੰਦੀ ਆ। ਉਸ ਭਾਈਚਾਰਕ ਸਾਂਝ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਮੈਸੇਜ ਇਹੀ ਦਊਂਗਾ ਕਿ ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ। ਇਹ 'ਚ ਕੋਈ ਕਿਸੇ ਨੂੰ ਕੋਈ ਭੇਦਭਾਵ ਨਹੀਂ ਹੋਣਾ ਚਾਹੀਦਾ। ਸਭ ਦਾ ਸਾਂਝਾ ਹੈਗਾ ਹੈ ਮਹਾਰਾਜ, ਕਿਉਂਕਿ ਇਹਨਾਂ ਦਾ ਦਿਹਾੜਾ ਜਿਹੜਾ ਸਭ ਧਰਮਾਂ ਨੂੰ ਸਾਂਝਾ ਮਨਾਉਣਾ।
ਮੈਸੇਜ ਕੀ ਕਨਵੇ ਕਰਨਾ ਚਾਹੋਗੇ?
ਮੈਸੇਜ ਤਾਂ ਮੇਰਾ ਇਹੀ ਹੈ ਜੀ, ਇਹ ਸਾਰਾ ਸਭ ਧਰਮਾਂ ਨੂੰ ਸਾਂਝਾ ਮਨਾਉਣਾ ਚਾਹੀਦਾ।
ਸ਼ਕਤੀ ਅਮਰ ਹੈ। ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ।